ਹਾਏ ਹਾਏ, ਇਹ ਪਤਾ ਨਹੀਂ ਕਿੱਧਰ ਨੂੰ ਗਈ ਆ ਇਹ, ਹਜੇ ਤੱਕ ਆਈ ਨੀ ਗੀ। ਇਹ ਵੈਸੇ ਇਹਨੂੰ ਮੈਂ ਇੰਨਾ ਕੁਛ ਤਾਂ ਕਿਹਾ ਵੀ ਨਹੀਂ ਸੀਗਾ, ਗਈ ਨਹੀਂ, ਹਜੇ ਆਈ ਨਹੀਂ। ਹਾਏ, ਆ ਗਈ। ਬੈਠ। ਉਹ ਜਾਈ ਚੱਲ ਬਿੱਲਾ, ਮੈਂ ਵੀ ਨਹੀਂ ਖੋਲਦੀ ਤੈਨੂੰ। ਮੈਂ ਵੀ ਮਾਂ ਦੀ ਧੀ ਉੱਠਦੀ ਨਹੀਂ ਛੇਤੀ। ਵੱਡੀ ਪੈਂਦੀ ਸੀ। ਦੱਸਦੀ ਆਂ ਤੈਨੂੰ ਪਤਾ ਮੈਂ ਵੀ। ਮਾਰ ਬਿੱਲਾ। ਖੜਕਾਉਂਦੀ ਆ ਜਾ ਕੇ।
ਕਰਨਾ ਪੈਣਾ।
ਨਾ ਆ ਗਈ ਤੂੰ?
ਹਾਂਜੀ। ਨਾ ਤੁਸੀਂ ਬਾਰ ਖੋਲਣ ਨੂੰ ਇੰਨਾ ਟਾਈਮ ਲਾਤਾ।
ਨਾ ਮੈਂ ਕਿਹੜਾ ਵਿਹਲੀ ਸੀ ਵੀ ਇੱਥੇ ਗੇਟ ਕੋਲ ਗੇੜੇ ਕੱਢਦੀ ਫਿਰਦੀ, ਤੂੰ ਮੈਡਮ ਆਵੇ ਤੇ ਮੈਂ ਗੇਟ ਖੋਲਾਂ।
ਹਾਂ, ਤੁਹਾਨੂੰ ਤਾਂ ਐਂ ਲੱਗਦਾ ਵੀ ਪੇਕੇ ਜਾਵੇ, ਮੁੜ ਕੇ ਨਾ ਆਵੇ।
ਆਹੋ, ਮਾਂ ਨੇ ਰੱਖੀ ਨੀ, ਪਤਾ ਵਾ ਲੜਾਕੀ ਆ ਤੂੰ। ਆ ਗਈ ਹੁਣ ਫੇਰ। ਨਾ ਮਾਂ ਤੋਂ ਤੇ ਰੱਖ ਨਹੀਂ ਹੋਇਆ, ਮਿੰਟ ਚ ਮੁੜ ਵੀ ਆਈ। ਨਾ ਜਿਹੜੇ ਹੁਣ ਭਾਂਡੇ ਪਏ ਆ, ਜੱਡ ਕੇ ਗਈ ਆਂ, ਮਾਂਜ ਲੈ ਜਾ ਕੇ।
ਕੀ ਲੱਗਦਾ ਮੈਂ ਪੇਕੇ ਜਾ ਕੇ ਆਈ ਆ?
ਨਾ ਹੋਰ ਤੂੰ ਕਿੱਥੇ ਗਈ ਸੀ?
ਪੇਕੇ ਪੁੱਕੇ ਕੋਈ ਨਹੀਂ ਗਈ ਸੀ, ਮੈਂ ਥਾਣੇ ਜਾ ਕੇ ਆਈ ਆ।
ਥਾਣੇ? ਥਾਣੇ ਤੂੰ ਕੀ ਕਰਨ ਗਈ ਸੀ?
ਮੈਂ ਉੱਥੇ ਰਿਪੋਰਟ ਲਿਖਾ ਕੇ ਆਈ ਆਂ, ਮੇਰੀ ਸੱਸ ਮੈਨੂੰ ਬਹੁਤ ਤੰਗ ਕਰਦੀ ਆ।
ਮੈਂ ਕਿਹੜਾ ਤੇਰੇ ਡੰਗ ਮਾਰਤੀ?
ਮੈਂ ਉਹਨਾਂ ਨੂੰ ਸਾਫ਼-ਸਾਫ਼ ਕਹਿ ਕੇ ਆਈ ਆ ਵੀ ਹੁਣ ਜੇ ਮੇਰੇ ਮਾੜੀ ਜਿਹੀ ਵੀ ਖਰੋਚ ਆ ਗਈ ਜਾਂ ਮੈਨੂੰ ਕੁਛ ਹੋਇਆ ਤਾਂ ਉਹਦੀ ਸਾਰੀ ਜ਼ਿੰਮੇਵਾਰ ਮੇਰੀ ਸੱਸ ਹੋਊਗੀ। ਤੇ ਉਹਨਾਂ ਨੇ ਵੀ ਮੈਨੂੰ ਸਾਫ਼-ਸਾਫ਼ ਕਿਹਾ ਵਾ, ਜੇ ਤੈਨੂੰ ਮਾੜਾ ਜਿਹਾ ਵੀ ਖਰੋਚ ਆ ਗਈ ਜਾਂ ਕੁਛ ਹੋਇਆ ਤਾਂ ਉਹਦੀ ਜ਼ਿੰਮੇਵਾਰ ਸੱਸ ਹੋਊਗੀ ਤੇ ਤੇਰੇ ਇਹਨਾਂ ਹੱਥਾਂ ਨੂੰ ਹੱਥਕੜੀਆਂ ਲੱਗਣਗੀਆਂ। ਉਹਨਾਂ ਕੋਲੇ ਮੋਟਾ ਡੰਡਾ ਰੱਖਿਆ ਹੋਇਆ, ਜਦੋਂ ਉਹ ਵੱਜਦਾ ਨਾ, ਆਹ ਜਿਹੜੀਆਂ ਤੇਰੀਆਂ ਹੱਡੀਆਂ ਨੇ ਨਾ, ਇਹ ਤਿੜ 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 ਕਰਨ। ਉਹਨਾਂ ਕੋਲੇ ਨਾ ਮੋਟਰ ਤੇ ਪਟਾ ਲਪੇਟਿਆ ਹੋਇਆ ਵਾ, ਜਦੋਂ ਉਹ ਚੱਲਦਾ ਨਾ, ਉਹਦੀ ਆਵਾਜ਼ ਆਉਂਦੀ ਹੈ ਤੜ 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 ਤੜ।
ਸੱਚੀ ਆ ਜਾਂਦੇ ਤੜ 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 ਤੜ?
ਹਾਂ। ਤੜ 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 ਤੜ।
ਸੱਚੀ?
ਹਾਂ।
ਮੈਂ ਤਾਂ ਤੈਨੂੰ ਕੁਛ ਕਿਹਾ ਹੀ ਨਹੀਂ।
ਦੱਸੋ ਮੈਨੂੰ ਅੱਜ ਦਾਲ ਸਬਜ਼ੀ 'ਚ ਕੀ ਬਣਿਆ ਵਾ?
ਨਾ ਮੈਂ ਕਿਹੜਾ ਤੇਰੇ ਪਿਓ ਦੀ ਨੌਕਰ ਲੱਗੀ ਆ?
ਤੜ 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 ਤੜ।
ਉਹ ਆਲੂ ਗੋਭੀ ਵੀ ਬਣੀ ਹੋਈ ਆ, ਮਟਰ ਵੀ ਬਣੇ ਹੋਏ, ਤੂੰ ਦੱਸ ਦੇ ਕੀ ਖਾਣਾ ਵਾ?
ਸਾਰੀਆਂ ਸਬਜ਼ੀਆਂ ਪਾ ਕੇ ਲੈ ਕੇ ਆ। ਮੈਂ ਰੋਟੀ ਖਾਣੀ, ਮੈਨੂੰ ਬਹੁਤ ਭੁੱਖ ਲੱਗੀ ਹੈ।
ਹੁਣੇ ਜਾਂਦੀ ਆ ਮੈਂ।
ਮੈਂ ਇਹ 'ਚ ਮਿਰਚ ਨਹੀਂ ਪਾਈ।
ਮਿਰਚ ਹੈ ਤਾਂ ਹੈਗੀ ਆ, ਇੰਨੀ ਕੌੜੀ ਤੇ ਤੇਰੀ ਜ਼ਬਾਨ ਆ, ਤੈਨੂੰ ਮਿਰਚ ਕੀ ਕਰੂਗੀ?
ਤਰ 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 ਤਰ।
ਲੈ ਕੇ ਆਉਣੀ, ਹੁਣੇ ਲੈ ਕੇ ਆਉਣੀ ਆ। ਲੈ ਮਿਰਚ। ਨਾ ਹੁਣ ਇੰਨੀ ਮਿਰਚ ਇਹ ਚ ਕਾਹਤੋਂ ਪਾਈ ਆ?
ਇਹ ਮੈਂ ਆਪਣੇ ਵਾਸਤੇ ਨਹੀਂ ਪਾਈ, ਤੁਹਾਡੇ ਵਾਸਤੇ ਪਾਈ ਹੈ। ਖਾਓ ਇਹਨੂੰ। ਮੇਰੇ ਵੇਲੇ ਤਾਂ ਬਥੇਰੀਆਂ ਨਗੋਚਾਂ ਕਰਦੇ ਹੁੰਦੇ ਆ, ਮਿਰਚ ਘੱਟ ਆ ਵੱਧ ਆ।
ਨਾ ਆਪ ਰੋਟੀਆਂ ਖਾਈ ਜਾਂਦੇ ਆ, ਮੈਨੂੰ ਤਾਂ ਆਪ ਇੰਨੀ ਭੁੱਖ ਲੱਗੀ ਆ, ਆਪ ਤੂੰ ਸਾਦੇ ਰਿਹਾਈ ਕੁਛ ਕਰਦੀਆਂ ਰਹੋ। ਨਾਲੇ ਭਾਬੀ, ਤੈਨੂੰ ਮੈਂ ਇੰਨੀਆਂ ਬਾਜਾਂ ਮਾਰੀਆਂ।
ਕਾਸ ਨੂੰ?
ਜਦੋਂ ਬਿਊਟੀ ਪਾਰਲਰ ਦੇ ਵਿੱਚੋਂ ਨਿਕਲਦੀ ਸੀ।
ਨਾ ਬਿਊਟੀ ਪਾਰਲਰ, ਇਹ ਕਦੋਂ ਦੀ ਗੱਲ ਆ?
ਇਹ 2 ਘੰਟੇ ਪਹਿਲਾਂ ਦੀ ਗੱਲ ਆ।
ਇਹ ਤਾਂ 2 ਘੰਟੇ ਪਹਿਲਾਂ ਦੀ ਗੱਲ ਆ?
ਹਾਂ।
ਇਹ ਤਾਂ ਕਹਿੰਦੀ ਸੀ ਮੈਂ ਥਾਣੇ ਜਾ ਕੇ ਆਈ ਆ।
ਨਹੀਂ ਨਹੀਂ, ਇਹ ਤੁਹਾਨੂੰ ਥੋੜ੍ਹਾ, ਮੈਂ ਤਾਂ ਮਜ਼ਾਕ ਕਰਦੀ ਸੀ। ਬੈਠੋ ਤੁਸੀਂ, ਕੋਈ ਨਾ, ਜੇ ਮਿਰਚ ਲੱਗਦੀ ਮੈਂ ਪਾਣੀ ਲਿਆ ਦਿੰਨੀ ਆ।
ਕੋਈ ਨਾ, ਤੈਨੂੰ ਤਾਂ ਮੈਂ ਦੱਸੂ ਮਜ਼ਾਕ ਕੀ ਹੁੰਦਾ ਹੁਣ।
ਮੈਂ ਤੁਹਾਡੇ ਵਾਸਤੇ ਪਾਣੀ ਲੈ ਕੇ ਆਉਣੀ ਜੀ।
ਕੋਈ ਨਾ, ਮਜ਼ਾਕ ਤਾਂ ਤੈਨੂੰ ਹੁਣ ਮੈਂ ਦੱਸੂ ਮਜ਼ਾਕ ਹੁੰਦਾ ਕੀ ਆ।